ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਾਰੀ ਸੰਗਤ ਦਾ, ਸਾਰੇ ਸਪੋਰਟਰਾਂ ਦਾ ਤੇ ਸਾਰੀ ਨੌਜਵਾਨੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਕਿ ਸੰਗਤਾਂ ਨੇ ਬਹੁਤ ਹੀ ਸਪੋਰਟ ਕੀਤੀ, ਆਪ ਮੁਹਾਰਾ ਆਪਣਾ ਫਰਜ਼ ਸਮਝ ਕੇ ਪਿੰਡਾਂ 'ਚ ਪ੍ਰਚਾਰ ਕੀਤਾ, ਬਹੁਤ ਹੀ ਸਹਿਯੋਗ ਦਿੱਤਾ। ਬਹੁਤ ਬਹੁਤ ਮੈਂ ਸੰਗਤਾਂ ਦਾ ਧੰਨਵਾਦ ਕਰਦੀ।
ਖਾਲਸਾ ਜੀ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਸ ਜਿੱਤ ਨੂੰ ਮੈਂ ਨੇਕੀ ਦੀ ਜਿੱਤ ਸਮਝਦੀ ਹਾਂ, ਬਦੀ ਦੀ ਹਾਰ ਸਮਝਦੀ ਹਾਂ, ਨੇਕੀ ਦੀ ਜਿੱਤ ਸਮਝਦੀ ਹਾਂ। ਔਰ ਜੋ ਅਸੀਂ ਇੱਕ ਆਪਣਾ ਏਮ ਲੈ ਕੇ ਚੱਲੇ ਸੀਗੇ ਕਿ ਅਸੀਂ ਬੰਦੀ ਸਿੰਘਾਂ ਨੂੰ ਛਡਾਉਣਾ ਹੈ, ਤੇ ਉਹਦੇ ਵਿੱਚ ਅਸੀਂ ਸਾਨੂੰ ਬੰਦੀ ਸਿੰਘਾਂ ਦੇ ਲੋਕਾਂ ਨੇ ਇੱਕ ਫਤਵਾ ਦਿੱਤਾ ਵੀ ਜਿਹੜਾ ਫਤਵਾ ਲੋਕਾਂ ਨੇ ਦਿੱਤਾ ਹੈ, ਮੈਨੂੰ ਲੱਗਦਾ ਉਹਦੇ ਅਨੁਸਾਰ ਹੀ ਸਾਰਾ ਕੁਝ ਹੋਊਗਾ, ਬੰਦੀ ਸਿੰਘ ਬਾਹਰ ਆਉਣਗੇ। ਗੱਲ ਨਹੀਂ ਹੋ ਸਕਦੀ ਵੀ ਅਸਲ ਪੰਥ ਨੇ ਜਿਹੜਾ ਬਹੁਤ ਵੱਡਾ ਕੰਮ ਕਰਤਾ ਵੀ ਜਿਹੜਾ ਇੱਕ ਇੱਕ ਰਵਾਇਤੀ ਤੋੜ ਕੇ, ਸਾਰੀ ਰਵਾਇਤੀ ਪਾਰਟੀਆਂ ਨੂੰ ਤੋੜ ਕੇ ਤੇ ਭਾਈ ਸਰਬਜੀਤ ਸਿੰਘ ਦਾ ਜਿੱਤਣਾ ਪੂਰੇ ਪੰਥ ਲਈ, ਪੂਰੇ ਸੰਸਾਰ ਲਈ, ਮੈਨੂੰ ਲੱਗਾ ਐਡਾ ਅਲੌਕਿਕ ਨਜ਼ਾਰਾ ਕਦੇ ਨਹੀਂ ਹੋਣਾ। ਜਦੋਂ ਉਹ ਜਾਏਗਾ, ਸੰਸਦ ਦੇ ਵਿੱਚ ਜਾਊਗਾ, ਇੱਕ ਪਾਸੇ ਬੈਠਾ ਹੋਏਗਾ ਰਾਹੁਲ ਗਾਂਧੀ ਤੇ ਇੱਕ ਪਾਸੇ ਬੈਠਾ ਹੋਏਗਾ ਸਰਬਜੀਤ ਸਿੰਘ, ਤੇ ਉਹ ਸਾਡੇ ਲਈ ਬੜਾ ਹੀ ਮਾਣ ਮੱਤਾ ਇਤਿਹਾਸ ਹੋਊਗਾ। ਦੁਬਾਰਾ ਅਸੀਂ ਸ਼ੁਕਰਗੁਜ਼ਾਰ ਹਾਂ ਪਰਮਾਤਮਾ ਦੇ ਵੀ ਸਾਨੂੰ ਇੰਨਾ ਸੋਹਣਾ ਮੌਕਾ, ਅਸੀਂ ਦੋ ਸੀਟਾਂ ਤੇ ਪੰਥ ਵੱਲੋਂ ਜਿਹੜਾ ਅਸੀਂ ਅਸਲੀ ਪੰਥ ਸਮਝਦੇ ਹਾਂ, ਲੋਕਾਂ ਨੇ ਆਪ ਮੁਹਾਰਾ ਫਤਵਾ ਦਿੱਤਾ। ਇਹ ਬੜਾ ਜ਼ਰੂਰੀ ਸੀਗਾ, ਇਹਦੇ ਬਿਨਾਂ ਸਾਡਾ ਗੁਜ਼ਾਰਾ ਹੀ ਨਹੀਂ ਸੀਗਾ। ਵਾਹਿਗੁਰੂ ਨੇ ਨੀਵੇਂ ਹੋ ਕੇ ਸਾਡੀ ਗੱਲ ਸੁਣੀ ਹੈ ਤੇ ਅਸੀਂ ਸ਼ੁਕਰਗੁਜ਼ਾਰ ਹਾਂ।